38 ਪੌੜੀਆਂ ਹਨ ਜਪੁਜੀ ਸਾਹਿਬ ਦੀ ਬਾਣੀ ਦੀਆਂ, ਤੇ 38 ਹੀ ਪੌੜੀਆਂ ਹਨ ਦਰਬਾਰ ਸਾਹਿਬ ਤੇ ਦਰਸ਼ਨੀ ਡਿਉਢੀ ਦੇ ਵਿੱਚ ਜਿਹੜੀ ਪੁਲ ਬਣੀ ਹੋਈ ਹੈ, ਉਸ ਪੁਲ ਦੇ ਥੱਲੇ 38 ਪੌੜੀਆਂ ਹਨ। ਤਾਂ ਸਾਡੇ ਸਤਿਗੁਰਾਂ ਨੇ ਇਹ ਮਨੁੱਖ ਨੂੰ ਸਮਝਾਉਣਾ ਕੀਤਾ ਹੈ, ਹੇ ਮਨੁੱਖ, ਜਿਸ ਤਰ੍ਹਾਂ ਤੂੰ ਦਰਬਾਰ ਸਾਹਿਬ ਜਾਂਦਾ ਹੈ ਤੇ ਦਰਸ਼ਨੀ ਡਿਉਢੀ ਤੋਂ 38 ਪੌੜੀਆਂ ਦੇ ਆਸਰੇ ਨਾਲ ਤੂੰ ਸੱਚਖੰਡ ਦਰਬਾਰ ਸਾਹਿਬ ਤੱਕ ਪਹੁੰਚ ਜਾਂਦਾ ਹੈ, ਇਵੇਂ ਹੀ ਜਪੁਜੀ ਦੇ ਅਭਿਆਸ ਨਾਲ, ਇਹਨਾਂ 38 ਪੌੜੀਆਂ ਨੂੰ ਜਪਣ ਦੇ ਨਾਲ ਤੇਰੀ ਆਤਮਾ ਹੈ ਜਿਹੜੀ ਉਹ ਸੱਚਖੰਡ ਤੱਕ ਸਫ਼ਰ ਪੂਰਾ ਕਰ ਲਏਗੀ। ਤਾਂ ਸੰਗਤ ਜੀ, ਇਹ ਜਿਹੜਾ ਜਪੁਜੀ ਸਾਹਿਬ ਹੈ, ਇਹ ਇੱਕ ਸਫ਼ਰ ਹੈ। ਇੱਕ ਓੰਕਾਰ ਤੋਂ ਇਹ ਸਫ਼ਰ ਸ਼ੁਰੂ ਹੁੰਦਾ ਹੈ ਤੇ ਸੱਚਖੰਡ ਦੀ ਪੌੜੀ ਤੇ ਇਹ ਸਫ਼ਰ ਖਤਮ ਹੋ ਜਾਂਦਾ ਹੈ। ਤੇ ਦੂਜੇ ਪਾਸੇ ਸਾਡੀ ਜ਼ਿੰਦਗੀ ਇੱਕ ਸਫ਼ਰ ਹੈ। ਇਹ ਜ਼ਿੰਦਗੀ ਤੋਂ ਸ਼ੁਰੂ ਹੁੰਦੀ ਹੈ ਤੇ ਮੌਤ ਤੇ ਜਾ ਕੇ ਖਤਮ ਹੁੰਦੀ ਹੈ। ਤਾਂ ਸੰਗਤ ਜੀ, ਜਪੁਜੀ ਸਾਹਿਬ ਦੀਆਂ ਇਹ 38 ਪੌੜੀਆਂ ਦਾ ਅਭਿਆਸ ਕਰਕੇ ਅਸੀਂ ਆਪਣਾ ਆਇਆ ਸਫਲਾ ਕਰ ਸਕਦੇ ਹਾਂ।